ਬਣਾਵਾਂਗੇ ਜੀ aloo methi ਦੀ ਸਬਜ਼ੀ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ, ਤੇ ਇਸ ਤਰ੍ਹਾਂ ਬਣਾਈ ਗਈ ਸਬਜ਼ੀ ਕਦੇ ਵੀ ਕੌੜੀ ਨਹੀਂ ਬਣੇਗੀ। ਇਸ ਗੱਲ ਦਾ ਖਾਸ ਧਿਆਨ ਰੱਖਣਾ ਕਿ ਜਦੋਂ ਮੇਥੀ ਦੀ ਸਬਜ਼ੀ ਬਣਾਉਣੀ ਹੈ ਤਾਂ ਮੇਥੀ ਜਿਹੜੀ ਹੈ ਉਹ ਛੋਟੇ ਪੱਤਿਆਂ ਵਾਲੀ ਲੈਣੀ ਹੈ। ਜਿੰਨੇ ਪੱਤੇ ਛੋਟੇ ਹੋਣਗੇ, ਤੁਹਾਡੀ ਸਬਜ਼ੀ ਉਨੀ ਹੀ ਟੇਸਟੀ ਬਣੇਗੀ। ਤੇ ਇਸ ਨੂੰ ਆਪਾਂ ਧੋ ਕੇ ਬਰੀਕ ਕੱਟ ਲੈਣਾ ਹੈ। ਨਾਲ ਹੀ ਇੱਥੇ ਦੋ ਮੀਡੀਅਮ ਸਾਈਜ਼ ਦੇ ਆਲੂ, ਇੱਕ ਪਿਆਜ਼ ਜਿਹੜਾ ਹੈ ਉਹ ਚੌਪ ਕੀਤਾ ਹੈ, ਅਦਰਕ ਲਸਣ ਇਸ ਨੂੰ ਵੀ ਅਸੀਂ ਚੌਪ ਕਰ ਲਿਆ ਵਾ। ਕੜਾਈ ਦੇ ਵਿੱਚ ਜਿਵੇਂ ਹੀ ਤੇਲ ਗਰਮ ਹੋ ਗਿਆ, ਸਭ ਤੋਂ ਪਹਿਲਾਂ ਇਸ ਦੇ ਵਿੱਚ ਜੀਰਾ ਤੇ ਹਿੰਗ ਪਾ ਦਿੱਤੀ ਹੈ। ਇਹਨਾਂ ਨੂੰ ਇੱਕ ਮਿੰਟ ਦੇ ਲਈ ਆਪਾਂ ਭੁੰਨ ਲੈਣਾ। ਉਸ ਤੋਂ ਬਾਅਦ ਇਸ ਦੇ ਵਿੱਚ ਸਭ ਤੋਂ ਪਹਿਲਾਂ ਐਡ ਕਰ ਦਿਆਂਗੇ ਜੀ ਦੇਸੀ ਲਸਣ। ਸਾਡੀ ਸਿਹਤ ਦੇ ਲਈ ਬਹੁਤ ਹੀ ਵਧੀਆ। ਅੱਜ ਕੱਲ੍ਹ ਇਸ ਦੀ ਜਿਹੜੀ ਜਾਣਕਾਰੀ ਕਹਿ ਲਓ ਕਿ ਲੋਕਾਂ ਦੇ ਵਿੱਚ ਘਟ ਰਹੀ ਹੈ, ਬਹੁਤ ਘੱਟ ਘਰਾਂ ਦੇ ਵਿੱਚ ਦੇਸੀ ਲਸਣ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਕੋਸ਼ਿਸ਼ ਕਰੋ ਕਿ ਦੇਸੀ ਲਸਣ ਹੀ ਵਰਤੋ। ਇਸ ਨੂੰ ਅਸੀਂ ਹਲਕਾ ਗੋਲਡਨ ਬਰਾਊਨ ਹੋਣ ਤੱਕ ਭੁੰਨ ਲੈਣਾ। ਉਸ ਦੇ ਬਾਅਦ ਅਸੀਂ ਇਸ ਦੇ ਵਿੱਚ ਚੌਪ ਕੀਤਾ ਹੋਇਆ ਮੀਡੀਅਮ ਸਾਈਜ਼ ਦਾ ਪਿਆਜ਼ ਜਿਹੜਾ ਹੈ ਉਹ ਐਡ ਕਰ ਦਿਆਂਗੇ। ਪਿਆਜ਼ ਨੂੰ ਵੀ ਇੱਥੇ ਭੁੰਨ ਲੈਣਾ, ਪਰ ਇਸ ਗੱਲ ਦਾ ਧਿਆਨ ਰੱਖਣਾ ਕਿ ਇਸ ਵਿੱਚ ਪਿਆਜ਼ ਬਹੁਤ ਜ਼ਿਆਦਾ ਨਹੀਂ ਭੁੰਨਣਾਗਾ। ਬਹੁਤ ਜ਼ਿਆਦਾ ਮਿੱਠੀ ਸਬਜ਼ੀ ਇਹ ਜਿਹੜੀ ਆ ਉਹ ਚੰਗੀ ਨਹੀਂ ਲੱਗਦੀਗੀ। ਪਿਆਜ਼ ਭੁੰਨਣ ਦੇ ਬਾਅਦ ਅਸੀਂ ਇਸ ਦੇ ਵਿੱਚ ਦੋ ਛੋਟੇ ਜਿਹੜੇ ਟਮਾਟਰ ਚੌਪ ਕੀਤੇ ਹੋਏ ਉਹ ਐਡ ਕਰ ਦਿੱਤੇ ਆ। ਜੇਕਰ ਟਮਾਟਰ ਜਿਹੜੇ ਆ ਉਹ ਵੱਡੇ ਆ ਜਾਂ ਮੀਡੀਅਮ ਸਾਈਜ਼ ਦੇ ਆ ਤਾਂ ਤੁਸੀਂ ਇੱਕ ਹੀ ਐਡ ਕਰ ਸਕਦੇ ਹੋ। ਕੁਝ ਬੇਸਿਕ ਜਿਹੇ ਮਸਾਲੇ, ਹਲਦੀ ਆ, ਲਾਲ ਮਿਰਚ ਆ, ਨਮਕ ਆ ਤੇ ਜੀਰਾ ਪਾਊਡਰ ਆ। ਇਹਨਾਂ ਨੂੰ ਅਸੀਂ ਮਿਕਸ ਕਰ ਲਿਆ। ਥੋੜਾ ਜਿਹਾ ਟਮਾਟਰ ਨੂੰ ਭੁੰਨਿਆ ਤਾਂ ਇਸ ਦੇ ਵਿੱਚ ਹੁਣ ਅਸੀਂ ਐਡ ਕਰ ਰਹੇ ਹਾਂ ਜੀ ਦਹੀਂ। ਇਹ ਘਰ ਦਾ ਫਰੈਸ਼ ਦਹੀਂ ਹੈ। ਦਹੀਂ ਖੱਟਾ ਨਹੀਂ ਹੋਣਾ ਚਾਹੀਦਾ ਤੇ ਰੂਮ ਟੈਂਪਰੇਚਰ ਤੇ ਹੋਣਾ ਚਾਹੀਦਾ ਵਾ। ਤੇ ਇਸ ਨੂੰ ਵੀ ਅਸੀਂ ਮਿਕਸ ਕਰ ਦਿਆਂਗੇ। ਇਸ ਗੱਲ ਦਾ ਵੀ ਧਿਆਨ ਰੱਖਣਾ ਕਿ ਜਦ ਤੁਸੀਂ ਦਹੀਂ ਐਡ ਕਰਦੇ ਹੋ ਤਾਂ ਗੈਸ ਦੀ ਫਲੇਮ ਨੂੰ ਸਲੋ ਰੱਖਿਓ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈ ਕਿ ਇਹ ਨਮਕ ਦੇ ਨਾਲ ਫਟ ਵੀ ਜਾਂਦਾ ਵਾ। ਫਿਰ ਅਸੀਂ ਇਸ ਨੂੰ ਥੋੜਾ ਜਿਹਾ ਭੁੰਨਿਆ ਗ੍ਰੇਵੀ ਨੂੰ ਤੇ ਉਸ ਦੇ ਬਾਅਦ ਇਸ ਦੇ ਵਿੱਚ ਆਲੂ ਐਡ ਕਰ ਦਿੱਤੇ। ਹੁਣ ਕੀ ਹੋਏਗਾ ਕਿ ਗ੍ਰੇਵੀ ਤੇ ਆਲੂ ਜਿਹੜੇ ਆ ਉਹ ਦੋਨੇ ਇਕੱਠੇ ਬਣ ਜਾਣਗੇ। ਇਸ ਨੂੰ ਅਸੀਂ ਪੰਜ ਤੋਂ ਸੱਤ ਮਿੰਟ ਲਈ ਲੋ ਫਲੇਮ ਦੇ ਉੱਪਰ ਪਕਾ ਲਿਆ। ਤੁਸੀਂ ਦੇਖ ਸਕਦੇ ਹੋ ਆਲੂ ਜਿਹੜੇ ਆ ਉਹ ਅੱਸੀ ਪਰਸੈਂਟ ਦੇ ਕਰੀਬ ਸਾਡੇ ਬਣ ਗਿਆ। ਹੁਣ ਅਸੀਂ ਇਸ ਦੇ ਵਿੱਚ ਮੇਥੀ ਐਡ ਕਰ ਦਿਆਂਗੇ। ਮੇਥੀ ਤੁਸੀਂ ਬਿਲਕੁਲ ਲਾਸਟ ਸਟੇਜ ਤੇ ਕਹਿ ਲਓ ਕਿ ਐਡ ਕਰਨੀ ਹੈ। ਪਹਿਲਾਂ ਇਸ ਦੇ ਵਿੱਚ ਮੇਥੀ ਜਿਹੜੀ ਆ ਉਹ ਐਡ ਨਹੀਂ ਕਰਨੀ, ਨਹੀਂ ਤਾਂ ਤੁਹਾਡੀ ਸਬਜ਼ੀ ਜਿਹੜੀ ਆ ਉਹ ਕੌੜੀ ਬਣੇਗੀ। ਪਹਿਲਾਂ ਜਾਣੀ ਦੀ ਅਸੀਂ ਆਲੂਆਂ ਨੂੰ ਪਕਾ ਲੈਣਾ, ਉਸ ਤੋਂ ਬਾਅਦ ਇਸ ਦੇ ਵਿੱਚ ਮੇਥੀ ਐਡ ਕਰਨੀ ਆ। ਜਦੋਂ ਮੇਥੀ ਐਡ ਕਰਨੀ ਤਾਂ ਇਹਨੂੰ ਪਹਿਲਾਂ ਆਪਾਂ ਮਿਕਸ ਕਰ ਦਿਆਂਗੇ ਮੇਥੀ ਨੂੰ, ਤਾਂ ਕਿ ਇਹਦੇ ਵਿੱਚ ਵੀ ਇਹ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਰਚ ਮਿਚ ਜਾਵੇ। ਤੇ ਇਸ ਦੇ ਬਾਅਦ ਨਾਲ ਹੀ ਅਸੀਂ ਇੱਥੇ ਅਦਰਕ, ਹਰੀ ਮਿਰਚ ਤੇ ਹਰਾ ਧਨੀਆ ਇਹ ਵੀ ਨਾਲ ਹੀ ਐਡ ਕਰ ਦਿਆਂਗੇ। ਇਹਦੇ ਨਾਲ ਕੀ ਹੋਏਗਾ ਕਿ ਇਹਨਾਂ ਸਾਰੀਆਂ ਚੀਜ਼ਾਂ ਦਾ ਫਲੇਵਰ ਇਸ ਦੇ ਵਿੱਚ ਚੰਗੀ ਤਰ੍ਹਾਂ ਆ ਜਾਏਗਾ। ਅਦਰਕ ਨੂੰ ਅਸੀਂ ਤੜਕੇ ਦੇ ਵਿੱਚ ਐਡ ਨਹੀਂ ਕਰਨਾ, ਇਸ ਨੂੰ ਅਸੀਂ ਲਾਸਟ ਤੇ ਹੀ ਐਡ ਕਰਾਂਗੇ। ਇਸ ਦੇ ਨਾਲ ਕੀ ਹੋਏਗਾ ਕਿ ਅਦਰਕ ਦਾ ਕੱਚਾਪਨ ਰਹੇਗਾ ਤੇ ਅਦਰਕ ਦਾ ਕੌੜਾਪਨ ਜਿਹੜਾ ਹੈ ਉਹ ਮੇਥੀ ਦੇ ਨਾਲ ਅਟੈਚ ਨਹੀਂ ਹੋਏਗਾ। ਇਹ ਦੋਨਾਂ ਦੇ ਫਲੇਵਰ ਤੁਹਾਨੂੰ ਇਸ ਸਬਜ਼ੀ ਦੇ ਵਿੱਚ ਅਲੱਗ-ਅਲੱਗ ਮਿਲਣਗੇ ਤੇ ਬਹੁਤ ਹੀ ਵਧੀਆ ਮਿਲਣਗੇ।
ਹੁਣ ਅਸੀਂ ਇਸ ਨੂੰ ਕਵਰ ਕਰਕੇ ਲੋ ਫਲੇਮ ਦੇ ਉੱਪਰ ਸਿਰਫ ਦੋ ਮਿੰਟ ਦੇ ਲਈ ਪਕਾਉਣਾ ਵਾ, ਕਿਉਂਕਿ ਆਲੂ ਸਾਡੇ ਤਕਰੀਬਨ ਕੁੱਕ ਹੋ ਚੁੱਕੇ ਆ ਤੇ ਮੇਥੀ ਨੂੰ ਬਹੁਤ ਜ਼ਿਆਦਾ ਕੁੱਕ ਕਰਨ ਦੀ ਕੋਈ ਜ਼ਰੂਰਤ ਨਹੀਂ ਹੁੰਦੀਗੀ। ਇਸ ਨੂੰ ਅਸੀਂ ਕਵਰ ਕਰ ਦਿਆਂਗੇ ਜੀ ਤੇ ਦੋ ਮਿੰਟ ਦੇ ਲਈ ਲੋ ਫਲੇਮ ਦੇ ਉੱਪਰ ਪਕਾ ਲਵਾਂਗੇ। ਦੋ ਮਿੰਟ ਦੇ ਬਾਅਦ ਸਬਜ਼ੀ ਸਾਡੀ ਬਣ ਕੇ ਰੈਡੀ ਹੋ ਗਈ ਹੈ। ਮੇਥੀ ਦੀ ਕੁਆਂਟੀਟੀ ਤੁਸੀਂ ਦੇਖ ਸਕਦੇ ਹੋ ਕਾਫੀ ਰਿਡਿਊਸ ਹੋ ਗਈ ਆ। ਇਸ ਦੇ ਵਿੱਚ ਮੇਥੀ ਦੀ ਬਹੁਤ ਜ਼ਿਆਦਾ ਕੁਆਂਟੀਟੀ ਵੀ ਚੰਗੀ ਨਹੀਂ ਲੱਗਦੀਗੀ। ਤੇ ਹੁਣ ਜੀ ਅਸੀਂ ਇਸ ਨੂੰ, ਜੇਕਰ ਤੁਹਾਨੂੰ ਲੱਗੇ ਕਿ ਇਸ ਸਟੇਜ ਤੇ ਤੁਹਾਡੇ ਆਲੂ ਹਜੇ ਕੱਚੇ ਆ, ਨਹੀਂ ਬਣੇ ਹੈਗੇ, ਤਾਂ ਤੁਸੀਂ ਇਸ ਨੂੰ ਥੋੜਾ ਜਿਹਾ ਹੋਰ ਪਕਾ ਸਕਦੇ ਹੋ, ਜਾਂ ਫਿਰ ਤੁਸੀਂ ਇਸ ਨੂੰ ਇਸੇ ਤਰ੍ਹਾਂ ਹੀ ਸਟੀਮ ਦੇ ਉੱਪਰ ਰੱਖ ਦਿਓ, ਤਾਂ ਵੀ ਇਹ ਆਲੂ ਜਿਹੜੇ ਆ ਉਹ ਬਣ ਜਾਂਦੇ ਆ। ਤੇ ਇਸ ਤਰ੍ਹਾਂ aloo methi ਦੀ ਸਬਜ਼ੀ ਜਿਹੜੀ ਉਹ ਬਣ ਕੇ ਰੈਡੀ ਹੋ ਗਈ ਆ। ਤੇ ਜਦੋਂ ਵੀ ਤੁਸੀਂ ਇਸ ਸਬਜ਼ੀ ਨੂੰ ਸਰਵ ਕਰਦੇ ਹੋ, ਇਸ ਦੇ ਉੱਪਰ ਦੇਸੀ ਘਿਓ ਦਾ ਇੱਕ ਚਮਚ ਪਾਉਣਾ ਬਿਲਕੁਲ ਨਾ ਭੁੱਲਣਾ। ਦੇਸੀ ਘਿਓ ਦਾ ਫਲੇਵਰ ਇਸ ਵਿੱਚ ਬਹੁਤ ਵਧੀਆ ਲੱਗਦਾ।